ਅੱਜ ਦੇ ਨਵੇਂ ਵਲੌਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਹੋਰ ਫਿਰ ਕਿਵੇਂ ਹੋ ਸਾਰੇ ਜਣੇ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਤੇ ਇੱਧਰ ਮਾਮੇ ਹੁਣੀ ਫਿਰਦੇ ਨੇ ਪੈਲਾਂ ਪਾਉਂਦੇ। ਕੱਦੂ ਆ ਗਿਆ ਮਾਮਾ, ਕੱਦੂ। ਤੇ 15 ਤਰੀਕ ਹੋ ਗਈ, ਸਾਰੇ ਜਣੇ ਦੱਸਿਓ ਕਿੱਥੇ ਕਿੱਥੇ ਲਾਈਟ ਆਉਣ ਲੱਗ ਗਈ 8 ਘੰਟੇ, ਜਰੂਰ ਦੱਸਿਓ। ਤੇ ਆਪਣੇ ਤਾਂ ਅੱਜ ਲਾਈਟ ਆ ਜਾਣੀ ਆ, 8 ਘੰਟੇ ਆਊਗੀ, ਸਾਰੀ ਦਿਹਾੜੀ ਮੀਨਜ਼ ਕੇ ਚੱਲੀ ਜਾਣੀ ਆ ਲਾਈਟ ਅੱਜ। ਤੇ ਅੱਜ ਤਿਆਰੀ ਆਪਾਂ ਕੱਦੂ ਕਰਨ ਲੱਗੇ ਕਰਾਂ ਮੂਹਰ ਨੂੰ। ਤੇ ਕੱਦੂ ਕਰਨ ਲੱਗਣਾ, ਪਹਿਲਾਂ ਕਰਾਹ ਪਾਇਆ ਹੋਇਆ ਸੀ, ਕਰਾਹ ਲਾਹੁਣ ਆਏ ਆਂਗੇ। ਤੇ ਫਿਰ ਹੁਣ ਰੂਟਾਵੇਟਰ ਪਾਵਾਂਗੇ ਤੇ ਫੇਰ ਲੱਗਦੇ ਆ ਅੱਜ ਕੱਦੂ ਕਰਨ। ਅੱਜ ਚੱਕ ਦੰਨੇ ਵਾਲੀ ਤੇ ਲੱਗਣਾ ਮਾਮਾ, ਹੈਂ? ਅੱਜ ਕਰਨਾ ਆਪਾਂ ਚੱਕ ਦੰਨੇ ਵਾਲੀ ਤੇ, ਜਿਹੜੀ ਉਹ ਸੜਕ ਕੋਲ ਆ ਗਈ, ਉਧਰ ਕਰਨਾਗਾ। ਤੇ ਉਦੋਂ ਬਾਅਦ ਚ ਪਹਿਲਾਂ ਤਾਂ ਆਪਾਂ ਚੱਲ ਹੋਰ ਘੱਟ ਸੀਗੇ ਕਿ ਅੰਬਾਂ ਵਾਲੀ ਦੇ 5 ਕਿੱਲੇ ਹੋਰ ਲੈ ਲੇਗੇ ਨਾਲ, ਤੇ ਉਹਦਾ ਵੀ ਕੱਦੂ ਹੈਗਾ। ਤੇ ਨਕੋਦਰ ਸਾਈਡ ਵੀ ਲੈ ਲਏ 35 ਕਿੱਲੇ, ਉਧਰ ਵੀ ਕੱਦੂ ਕਰਨਾ, ਹਨਾ ਮਾਮਾ? ਐਤਕੀਂ ਤਾਂ ਬਾਹਲੀਆਂ ਭੱਜਦਾ ਨੇ ਨਾ। ਤੇ ਆਪਾਂ ਹਲ ਕੱਢਣ ਆਏ ਸੀ ਇੱਧਰ ਕਿਸੇ ਦੇ ਘਰੇ, ਤੇ ਫੇਰ ਆਪਾਂ ਚੱਲਦੇ ਆਂ। ਹਲ ਕੱਢਤੇ, ਆਓ ਕਰਾਹ ਕੱਢਤਾ ਆਪਾਂ। ਤੇ ਹੁਣ ਘਰੇ ਚੱਲ ਕੇ ਰੂਟਾਵੀਟਰ ਪਾਉਣੇ ਆ ਟਰੈਕਟਰ ਮਗਰ, ਤੇ ਫੇਰ ਚੱਲਾਂਗੇ ਖੇਤ। ਜੇ ਕਿਆਰਾ ਭਰ ਗਿਆ ਫਿਰ ਤਾਂ ਕਰ ਦਾਂਗੇ ਹੁਣ ਕੱਦੂ, ਨਹੀਂ ਫੇਰ ਕਰਾਂਗੇ। ਆ ਜਾ ਮਾਮਾ। ਇਹ ਆਪਣੇ ਗੁਰਦੁਆਰਾ ਸਾਹਿਬ ਦੇ ਮਗਰ ਕੱਢ ਕੇ ਜਾਣਾ ਸੀਗਾ। ਗੁਰਦੁਆਰਾ ਸਾਹਿਬ ਆਪਣੇ ਘਰ ਦੇ ਸਾਹਮਣੇ ਆ, ਤੇ ਇਹ ਘਰ ਹੈਗਾ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਵਾਲਾ ਗੇਟ, ਉਧਰ ਕੱਢ ਕੇ ਜਾਣਾ ਸੀ ਆਪਾਂ। ਤੇ ਉਹ ਦੇਖੋ ਮਾਮੇ ਹੁਣੀ ਉਹ ਫਿਰਦੇ ਨੇ ਘਰੇ, ਤੇ ਫਿਰ ਚੱਲਦੇ ਆ। ਉਹ ਦੇਖੋ ਸੀਪਾ ਫਿਰਦਾ। ਕਹਿੰਦੇ ਮੇਰੇ ਵੀਰੋ, ਉਹ ਬਾਬਿਆਂ ਨੇ ਚਾਲੇ ਪਾਤੇ ਨੇ ਹੁਣ ਮੋਟਰ ਤੇ ਨੂੰ। ਕਿਹੜੀ ਮੋਟਰ ਤੇ ਵੱਟ ਪਾਉਣੀ ਸੀਗੀ? ਉਧਰ ਤੇ ਚੱਕ ਦੰਨੇ ਵਾਲੀ ਤੇ ਪਾਉਣੀ ਸੀ ਨਾ, ਜਿੰਦਰਾ ਲੈ ਗਏ ਉਹ ਵੱਟਾਂ ਵਾਲਾ। ਤੇ ਹੁਣ ਉਹ ਵੱਟ ਪਾਉਂਦੇ ਨੇ। ਆਪਾਂ ਵੀ ਬਣ ਗਏ ਆਂਗੇ ਕਿਹੜਾ ਜੱਟ, ਕਹੀਆਂ ਚੱਕ ਲੀਆਂ।
ਦੂਜੀ ਕਹੀ।
ਇੱਥੇ ਚੱਲ ਖੇਤ ਆ ਗਏ।
ਚਾਹ ਪੀ ਘਰੇ, ਘਰੇ ਜਾ ਕੇ ਆ ਗਿਆ ਮੈਂ 5 ਮਿੰਟਾਂ 'ਚ।
ਤੇ ਹੁਣ ਆਹ ਮੋਟਰ ਤੋਂ ਕਹੀ ਚੱਕਣੀ ਇੱਕ ਆਪਾਂ, ਇੱਕ ਬੰਦੇ ਆਪਾਂ ਤਾਂ ਤਿੰਨ ਚਾਰ ਆ ਕਹੀਆਂ ਵਾਲੇ, ਕਹੀਆਂ ਸਾਡੇ ਕੋਲ ਹਜੇ ਦੋ ਹੀ ਨੇਗੀਆਂ। ਆ ਕਿਵੇਂ ਆ?
ਆਪਣੇ ਭਈਏ ਵੀ ਆ ਗਏ ਨੇ ਚੌਲਾਂ ਵਾਲੇ ਹੁਣ। ਇਹ ਆ ਬਸ ਕੱਦੂ ਦਾ ਕਿਆਰਾ ਉਡੀਕਦੇ ਨੇ ਹਨਾ, ਵੀ ਕੱਦੂ ਨੂੰ ਕਰਨ, ਉਦਣ ਹੀ ਲਾ ਦਾਂਗੇ ਅਸੀਂ ਤਾਂ ਝੋਨਾ। ਇਹਨਾਂ ਨੂੰ ਹਜੇ ਕੱਦੂ ਨਹੀਂ ਕਰਿਆ ਮਿਲਿਆ, ਕਿਉਂ ਲਾਈਟ ਤਾਂ ਆਈ ਨਹੀਂ ਹੈਗੀ ਹਜੇ ਪ੍ਰੋਪਰ। ਲਾਈਟ ਅੱਜ ਆਉਣ ਲੱਗੀ ਆ। ਅੱਜ ਵੀ ਹਜੇ ਪਹਿਲਾ ਦਿਨ ਆ, ਦੇਖਦੇ ਆ ਕੀ ਬਣਦਾ, ਬਣਾਉਂਦਾ ਕਿ ਨਾ, ਹਨਾ? ਯਾ, ਯਾ। ਸ਼ਕਲ ਪਹਿਚਾਣ ਲਓ ਤੁਸੀਂ ਹੁਣ, ਪਿਛਲੇ ਸਾਲ ਵੀ ਆਪਣੇ ਨਾਲ ਹੀ ਸੀ। ਉਹ ਇੱਧਰ ਨੂੰ ਝਾਕਣਾ, ਉੱਧਰ ਨੂੰ ਨਹੀਂ। ਤੁਹਾਨੂੰ ਹੋਰ ਦਿਖਾਉਣਾ, ਦੇਖੋ, ਪਹਿਲਾਂ ਮੋਟਰ ਤੇ ਕਿੰਨੇ ਦਰਖਤ ਹੁੰਦੇ ਸੀ, ਹੁਣ ਤਾਂ ਚੱਲ ਆਹ ਦੋ ਦਰਖਤ ਹਜੇ ਫਿਰ ਵੀ ਹੈਗੇ ਨੇ ਭਰਮੇ ਜਿਹੇ ਇੰਨੇ, ਤੇ ਕਿੰਨੇ ਦਰਖਤ ਵੱਢੇ ਗਏ। ਇੱਕ ਤਾਂ ਆਹ ਦਰਖਤ ਵੱਢਤਾ ਉਰੋਂ। ਇਹ ਡਿੱਕਾ ਲਾਉਂਦੇ ਹੁੰਦੇ ਸੀ ਜਦੋਂ ਆਪਾਂ ਵਾਹੁੰਦੇ ਹੁੰਦੇ ਸੀ, ਟਰੈਕਟਰ ਦੀ ਛਤਰੀ ਛਤਰੀ ਫਸ ਜਾਂਦੀ ਸੀ ਵਿੱਚ। ਇੱਕ ਉਹ ਉੱਥੋਂ ਜੇ ਵੱਢਤਾ ਦਰਖਤ ਆ ਵਿਚਾਲੋਂ ਹੀ ਉਹ। ਕਿਉਂ ਨਹੀਂ ਇੱਧਰੋਂ ਧੁਰੋਂ ਧੁਰ ਉਹ ਪਹੀ ਤੋਂ ਇੱਥੇ ਤੱਕ ਪੂਰੀ ਛਾਂ ਹੀ ਹੁੰਦੀ ਸੀ, ਹੁਣ ਦਰਖਤ ਖਾਸੇ ਵੱਢਤੇ। ਆਹ ਦੇਖੋ, ਆਹ ਸਾਰਾ ਬਾਲਣ ਬਣਾਇਆ ਪਿਆ ਦਰਖਤਾਂ ਦਾ। ਪਾਪੀਓ, ਪਾਪੀਓ, ਦਰਖਤ ਵੱਢੀ ਜਾਂਦੇ ਤੁਸੀਂ।
ਹਲਾ ਬੋਲੋ।
ਹੈਂ?
ਚਲੋ ਬੱਚੀ।
ਇਹਨੂੰ ਅਗਲੇ ਸਾਲ ਗੁੱਜਰਾਂ ਨੇ ਛੱਡ ਦੇਣਾ ਸੀ। ਹੈਂ ਓਏ? ਗੁੱਜਰਾਂ ਨੇ ਛੱਡ ਦੀ ਤੈਨੂੰ ਅਗਲੇ ਸਾਲ।
ਹਾਂ। ਓਏ ਆਹ ਕਿਹੜੀ ਕਹੀ ਚੱਕ ਲਈ ਤੂੰ?
ਤੇਰੇ ਸਾਹਮਣੇ ਕਹੀਆਂ ਚੱਕੀਆਂ ਨੇ। ਓਏ, ਉਹ ਆ ਜਿਹਦੇ ਨਾਲ ਮੈਂ ਵੱਟਾਂ ਪੋ ਦਿੰਦਾ ਪਿਛਲੇ ਸਾਲ, ਉਹੀ ਕਹੀ ਆ ਇਹ।
ਇਹ ਹੈ ਨਹੀਂ ਕੰਮ ਦੀ।
ਕਿਉਂ ਨਹੀਂ ਕੰਮ ਦੀ? ਸਾਰਾ ਕੁਝ ਕੰਮ ਦਾ ਗਾ।
ਉਹ ਦੂਜੀਆਂ ਹੋਰ ਤਾਂ ਨਹੀਂ ਕਹੀਆਂ ਇੱਥੇ ਲਿਆਇਆ ਉਹ?
ਪੌੜਨ ਉਹਨਾਂ ਨੂੰ ਕੀ ਪਤਾ ਯਾਰ। ਤੇ ਇੱਧਰ ਬਾਲਣ ਬੂਲਣ ਕੱਢਿਆ ਪਿਆ, ਇੱਧਰ ਇੱਕ ਹੀ ਸਬਜ਼ੀ ਲਾਈ ਵੀ ਆ ਪੂਰੀ ਕਹਿੰਦੇ। ਇੱਧਰ ਕੱਦੂ ਦੀਆਂ ਵੇਲਾਂ, ਪਨੀਰੀ ਲਾਈ ਪਈ ਆ ਆਪਣੀ ਸਾਰੀ, ਆਹ ਦੇਖੋ। ਤੇ ਉਹ ਉਧਰ ਮੂੰਗੀ ਬੀਜੀ ਪਈ ਆ ਗਾਂਹ। ਆਹ ਹਜੇ ਤਾਜ਼ੀ ਲਾਈ ਆ ਪਨੀਰੀ ਜਿਹੜੀ ਚ ਪਾਣੀ ਖੜਾ ਗਾ, ਇਹਦਾ ਮੈਂ ਕੱਲ੍ਹ ਪਰਸੋਂ ਹੀ ਲਾਈ ਆ। ਆਹ ਪਹਿਲਾਂ ਦੀ ਲਾਈ ਵੀ ਆ ਪਨੀਰੀ ਆਪਣੀ। ਤੇ ਸੂਰਜ ਦੇਖੋ ਤੁਸੀਂ ਕਿੰਨਾ ਸੋਹਣਾ ਲੱਗਦਾ ਚੜ੍ਹਦੀ ਸਵੇਰ। ਆਹ ਪਾਟਣ ਹੋਣੀ ਆਉਂਦੇ ਨੇਗੇ ਸਮਾਨ ਚੱਕੀ। ਤੇ ਜ਼ਮੀਨ ਵਾਹ ਬੂਹ ਤਾਂ ਇੱਕ ਹੀ ਸਾਰੀ ਦਿੱਤੀ ਪਹਿਲਾਂ ਹੀ, ਕਿਉਂ ਮੈਂ ਵਾਹੁਣ ਦੇ ਟਾਈਮ ਤਾਂ ਆਇਆ ਨਹੀਂ ਹੈਗਾ, ਇੱਕ ਹੀ ਬਸ ਕੱਦੂ ਦੇ ਟਾਈਮ ਤੇ ਹੀ ਆਇਆ ਸਿੱਧਾ ਆਪਾਂ। ਤੇ ਚਲੋ ਫਿਰ ਹੁਣ ਚੱਲਦੇ ਆਂ ਦੂਜੀ ਮੋਟਰ ਤੇ। ਤੇ ਇੱਕ ਕਿਆਰੇ ਚ ਉਹ ਚ ਪਾਣੀ ਛੱਡਿਆ ਸੀਗਾ ਕੱਲ੍ਹ, ਜਾਣੀ ਉਹ ਕਿਆਰਾ ਹਜੇ ਫੁੱਲ ਜਿਹਾ ਨਹੀਂ ਹੋਇਆ ਹੈਗਾ, ਜੇ ਫੁੱਲ ਹੋ ਜਾਂਦਾ ਫਿਰ ਉਹ ਚ ਕੱਦੂ ਕਰ ਲੈਂਦੇ। ਤੇ ਚੱਕ ਦੰਨ ਵਾਲੀ ਤੇ ਜਾਣੀ ਇੱਕ ਕਿਆਰੇ ਚ ਪਾਣੀ ਛੱਡਿਆ ਹੋਇਆ ਸੀ ਕੱਲ੍ਹ, ਕਿਉਂ ਕੱਲ੍ਹ ਆਈ ਹੈਗੀ 4 ਖਾਨੀ 5 ਘੰਟੇ ਲਾਈਟ, ਤੇ ਕੱਲ੍ਹ ਇੰਨੀ ਹੋਈ ਆ, ਜਾਂ ਅੱਜ ਆਉਣੀ 8 ਘੰਟੇ। ਤੇ ਜੇ ਕੱਲ੍ਹ ਉਹ ਕਿਆਰਾ ਭਰ ਜਾਂਦਾ ਫਿਰ ਉਹ ਚ ਕੱਦੂ ਕਰ ਦਿੰਦੇ, ਉਹਦਾ ਵੀ ਅੱਧ ਪਚੱਧ ਜਿਹਾ ਹੋ ਗਿਆ, ਇਹਦਾ ਵੀ ਅੱਧ ਪਚੱਧ ਜਿਹਾ ਹੋ ਗਿਆ, ਤਾਂ ਕਰਕੇ ਕੱਦੂ ਵਾਲਾ ਕਿਆਰਾ ਕੋਈ ਨਹੀਂ ਹੋਇਆ ਹਜੇ। ਤੇ ਅੱਜ ਹੋ ਜਾਣਗੇ, ਚੱਲ ਅੱਜ ਕਰ ਦਾਂਗੇ ਕੱਦੂ। ਹਜੇ ਪਹਿਲਾਂ ਉਹ ਵੱਟਾਂ ਪਾਉਣ ਗਏ ਨੇਗੇ, ਵੱਟਾਂ ਪਾ ਲੈਣ ਦੇ ਉਹਨਾਂ ਨੂੰ, ਤੇ ਫੇਰ ਕਰਾਂਗੇ ਕੱਦੂ ਆਪਾਂ। ਹਜੇ ਤਕਰੀਬਨ ਘੰਟਾ 2 ਘੰਟੇ ਤਾਂ ਮੈਨੂੰ ਲੱਗਦਾ ਕੋਈ ਖੱਤਾ ਖੁੱਤਾ ਭਰਦਾ ਨਹੀਂ। ਕੈਸਾ ਹੈ? ਹੈਂ?
बढ़िया भाई, वीडियो बन रहा है?
ਯੈਸ।
खाएगा क्या?
ਹੈਂ?
खाना है?
ਨਾ, ਬਸ ਬਸ, ਧੰਨਵਾਦ, ਤੂੰ ਖਾ।
ठीक है।
ਤੇ ਚੱਲਦੇ ਆ ਫਿਰ ਉਧਰਲੀ ਮੋਟਰ ਤੇ ਆਪਾਂ। ਤੇ ਇਹਨਾਂ ਦਾ ਆਸਣ ਲਾਇਆ ਹੋਇਆ ਇੱਥੇ ਆਪਣਾ। ਦੇਖੋ ਬੈਠੇ ਨੇ ਨਾ ਸਾਰੇ ਮਹਿਫਲ ਲਾਈ। ਇੱਕ ਯਾਰ ਇੱਥੇ ਅੰਬ ਥੱਲੇ ਨਜ਼ਾਰਾ ਬਾਹਲਾ ਆਉਂਦਾ ਦਿਨੇ ਚ ਆ ਕੇ। ਇੱਕ ਉਹ ਤੁਰਿਆ ਫਿਰਦਾ ਉਹ ਮਗਰਲਾ, ਇੱਕ ਉਹ ਕੋਚ ਕਬੂਤਰਾਂ ਤੇ ਤੁਰਿਆ ਫਿਰਦਾ ਗਾ ਕੋਠਿਆਂ ਤੇ। ਬਾਂਦਰਾਂ ਵਾਂਗੂ ਫਿਰੀ ਜਾਂਦੇ ਰਹਿੰਦੇ ਨੇ ਤਾਂ ਸਾਰੀ ਦਿਹਾੜੀ। ਤੁਹਾਨੂੰ ਪਹਿਲਾਂ ਦਿਖਾਉਣੇ ਹੁੰਦੇ ਆਪਾਂ। ਆਹ ਦੇਖੋ ਪੁਦੀਨਾ ਪੱਟੀ ਜਾ ਰਹੇ ਨੇ ਉੱਧਰ। ਇਹ ਕਹਿੰਦੇ ਬਾਹਲਾ ਵਧੀਆ ਪੁਦੀਨਾ ਇਹ ਤਾਂ, ਜੇ ਕਿਸੇ ਨੇ ਲਾ ਲਿਆ ਮਾੜਾ ਮੋਟਾ ਅੱਖਾਂ ਤੇ, ਬਸ
ਸਾਰਾ ਕੁਝ ਮੱਚ।
ਇਹ ਮੱਚਣ ਲਾਦਾ ਜਿੱਥੇ ਲਾ ਲਿਆ ਤੁਸੀਂ, ਚਾਹੇ ਬਾਂਹ ਤੇ ਹੀ ਲਾ ਲਿਆ, ਬਾਂਹ ਵੀ ਮੱਚਣ ਲਾ ਦੂ ਇਹ। ਬਾਹਲਾ ਤੇਜ਼ ਹੁੰਦਾ ਇਹ ਪੁਦੀਨਾ ਜਿਹਾ, ਹਨਾ? ਆਪਣਾ ਘਰ ਵਾਲਾ ਪੁਦੀਨਾ ਹੋਰ ਹਿਸਾਬ ਦਾ ਹੁੰਦਾ ਹਨਾ, ਉਹ ਨਾਰਮਲ ਹੁੰਦਾਗਾ। ਮੈਂਥਾ, ਇੱਥੇ ਮੈਂਥਾ ਕਹਿੰਦੇ ਨੇ। ਹੈਂ। ਆਪਾਂ ਹੁਣ ਘਰੇ ਜਾਣਾਗਾ, ਘਰੋਂ ਆਪਾਂ ਸੀਰੀ ਨੂੰ ਚੱਕ ਲਈਏ।
ਅਰੇ ਚੱਕ ਉਹਨੂੰ
ਮਨਪ੍ਰੀਤ ਕੀ ਨਾਮ ਆ ਉਹਦਾ? ਪਵਨ ਨੂੰ। ਪਵਨ ਨੂੰ ਲੈ ਕੇ ਫਿਰ ਆਪਾਂ ਚੱਲਦੇ ਆ ਮੋਟਰ ਤੇ, ਮੋਟਰ ਤੇ। ਤੇ ਘਰ ਦਾ ਵੀ ਇੱਕ ਹੀ ਨਕਸ਼ਾ ਬਦਲਤਾ ਸਾਰਾ। ਦੇਖੋ ਸ਼ੈੱਡ ਪਾਤਾ। ਸੰਦ ਹੀ ਬਾਹਲੇ ਨੇ, ਕਰਿਆ ਕੀ ਜਾਵੇ ਕਿ ਨਹੀਂ? ਬਾਬੇ ਦੀ ਕਿਰਪਾ ਹੀ ਬਾਹਲੀ ਆ। ਇੱਕ ਉਹ ਖੜਾ 4x4। ਆ ਜਾ। ਲੱਗ ਗਏ ਨੇ ਬੰਦੇ ਕੰਮ ਕਰਨ। ਇੱਕ ਇੱਧਰ ਲੱਗ ਗਿਆ ਮਾਮਾ। ਇਹ ਉਹ ਮੋਟਰ ਤੋਂ ਖਾਲ ਪਾਇਆ ਵਾ, ਉਹ ਵਾਲੀ ਤੋਂ। ਤੇ ਦੋ ਮੋਟਰਾਂ ਨਾਲ ਛੇਤੀ ਭਰ ਜੂ ਕਿਆਰਾ। ਉਹ ਵੀ ਬਣਾਤਾ ਖਾਲ ਸਾਰਾ ਪ੍ਰੋਪਰ, ਬਸ ਹੁਣ ਨੱਕਾ ਛੱਡਣ ਦੀ ਦੇਰ ਆ। ਉਹ ਮੋਟਰ ਦੇ ਫੇਸ ਮੱਚੇ ਪਏ ਨੇ ਉਧਰੋਂ ਟਰਾਂਸਫਾਰਮਰ ਜੀ ਦੇ, ਜਦੋਂ ਫੇਸ ਲਾ ਤੇ ਉਹਦੀ ਚੱਲ ਪੈਣੀ ਮੋਟਰ, ਹਨਾ?
ਸੁੱਖੀ ਕੱਦੂ ਕਰਨ ਲੱਗ ਗਏ।
ਤੇ ਆਹ ਗੱਤੇ 'ਚ ਆਪਾਂ ਤਿੰਨ ਮੋਟਰਾਂ ਪਾਤੀਆਂ ਹੁਣ ਆਹ ਕਿਆਰੇ 'ਚ। ਇਹ 12 ਵਜੇ ਤੱਕ ਚੱਲਣਗੀਆਂ, ਜਦੋਂ ਇਹ ਬੰਦ ਹੋ ਗਈਆਂ ਫਿਰ ਆਪਣੀ ਉਹ ਚੱਲ ਪੈਣੀ ਆ ਉਹ ਵਾਲੀ। ਜਾਣੀ ਅੱਜ ਇਹਨੂੰ ਤਿਆਰ ਕਰਨਾ ਪੂਰਾ ਪ੍ਰੋਪਰ, ਮਥੀ ਵੀ ਆ ਇਹ ਕਹਾਣੀ ਅੱਜ। ਤੇ ਉਧਰ ਅੰਬ ਵਾਲੀ ਨੂੰ ਚੱਲੀ ਜਾਂਦਾ, ਜਿਹੜਾ ਪਿਛਲਾ ਕਿਆਰਾ ਗਾ ਮੋਟਰ ਦੇ ਔਲੂ ਦੇ ਨਾਲ ਵਾਲਾ ਉਹ 'ਚ ਛੱਡਿਆ ਪਿਆ ਉਧਰ। ਤੇ ਤੜਕੇ ਤੜਕੇ ਵਰਜਿਸ਼ ਕਰ ਲਈ ਆਪਾਂ, ਜਿੰਮ ਲੱਗ ਗਈ ਆਪਣੀ। ਜਿੰਮ ਵਾਲਿਆਂ ਨੂੰ ਬੇਨਤੀ ਆ ਵੀ ਕਹੀਆਂ ਚੱਕ ਲਓ ਹੁਣ ਕੱਦੂ 'ਚ, ਤੁਹਾਡੀ ਜਿੰਮ ਇਹੀ ਆ ਕਿ ਨਹੀਂ ਮਾਮੇ?
ਹਾਂ।
ਨਾ ਪੈਸੇ ਦੇਣੇ ਪੈਣਗੇ, ਫ੍ਰੀ ਦੀ ਜਿੰਮ ਆ ਇਹ।
ਨਾਲੇ ਸਰੀਰ ਬਣੂ।
ਨਾ, ਨਾਲੇ ਸਰੀਰ ਬਣੂ। ਉਹ ਇੰਨੀ ਗੱਲ ਤਾਂ ਹੈਗੀ ਆ ਮਾਮਾ, ਜਿਹੜਾ ਬੰਦਾ ਜਿੰਮ ਲਾ ਕੇ ਕਰਦਾਗਾ, ਉਹਦਾ ਸਰੀਰ ਫੁਰ ਜਾਂਦਾ ਥੋੜੇ ਟਾਈਮ ਬਾਅਦ। ਮੇਰੇ ਵੀਰਿਓ, ਸੜਤਾ ਹੈ ਨੱਕਾ ਹੁਣ ਭਰੂ ਕਿਆਰਾ ਕਿ ਨਹੀਂ? ਕੱਲ ਦਾ ਰਾਹ ਹੀ ਨਹੀਂ ਦਿੰਦਾ ਕਿਸੇ ਪਾਸੇ ਕਿ ਨਹੀਂ?
ਰਾਹ ਤਾਂ ਵੱਡੇ ਵੱਡੇ ਦਾ।
ਬਸ ਅੱਜ ਲੈ ਲਿਆ ਇਹਨੂੰ, ਐ ਸੀ ਕਿਤੇ ਹਟ ਜਾਣਗੇ, ਕਿੱਥੇ ਦਬਦੇ ਆ ਕਿ ਨਹੀਂ? ਜਾਂਦਾ ਖਾਲ ਭਰਿਆ, ਹੁਣ ਲਾ ਦੇਣਗੇ ਲਵੇ ਕਿਆਰਾ ਤਾਂ ਇਹ ਹੁਣ ਤਿੰਨ ਮੋਟਰਾਂ ਦਾ। ਚੱਲ ਆਪਣਾ ਕੰਮ ਹੋ ਗਿਆ, ਫੇਸ ਵੀ ਲਾ ਜਾਂਦੇ ਸੀਗੇ ਇਲੈਕਟ੍ਰੀਸ਼ੀਅਨ ਨੇ। ਇਹਨੇ ਕੰਮ ਕੋਈ ਨਹੀਂ ਛੱਡਿਆ, ਗ੍ਰਿਡ 'ਚ ਵੀ ਲੱਗਿਆ ਰਿਹਾ ਇਹ।
ਉਹ ਵੱਟ ਲਾ ਜਾਂਦੀ ਸਿਰੇ, ਉਹ ਉੱਥੋਂ ਸ਼ੁਰੂ ਕਰੀ ਸੀ ਵੱਟ, ਜਿੱਥੇ ਉਹ ਬੋਤਲ ਨਹੀਂ ਪਈ ਸਾਹਮਣੇ, ਬੋਤਲ ਤੋਂ ਸ਼ੁਰੂ ਕਰੀ ਸੀਗੀ। ਮਿੱਟੀ ਲਾਉਣੀ ਸੀ ਸਾਰੀ ਵੱਟ ਤੇ। ਕੋਚ ਸਾਹਿਬ ਆਪ ਲੱਗੇ ਵੀ ਨੇ ਹੁਣ ਮੂਹਰੇ। ਨਹਾ ਲਿਆ ਪਤਾ ਨਾ ਉਹ ਪਸੀਨੇ ਨਾਲ, ਨਹਾਤੇ ਹੀ ਮੰਨਣਾ ਪਤਾ ਪਸੀਨੇ ਨਾਲ। ਦੇਖੋ ਕਿੰਨਾ ਗਰਮੀ ਆਈ ਵੀ ਆ। ਚਲੋ ਕੋਈ ਨੀ, ਫੇਰ ਹੀ ਲੋਟ ਆਊ ਕੰਮ ਜੇ ਗਰਮੀ ਆਉਣੀ ਆ ਕਿ ਨਹੀਂ ਵੀ। ਜਿਵੇਂ ਕਹਿੰਦਾ ਲੋਹੇ ਨੂੰ ਲੋਹਾ ਕੱਟਦਾ, ਗਰਮੀ ਨੂੰ ਗਰਮੀ ਕੱਟਦੀ ਆ, ਹਨਾ? ਤੇ ਇੱਧਰ ਆਹ ਵੱਟ ਤੇ ਮਾਮੇ ਨੇ ਲਾਤੀ ਸੀਗੀ, ਉਹ ਦੂਜੀ ਵੱਟ ਤੇ ਸੀਰੀ ਲੱਗਿਆ ਵਾ ਉਹਦੇ। ਭਾਵਣਾ, ਭਾਵਣਾ, ਭਾਵਣਾ। ਤੇ ਇੱਕ ਵੱਟ ਉਹ ਸੀਗੀ ਸਾਹਮਣੇ, ਉਹ ਤੇ ਵੀ ਲਾਤੀ ਮਿੱਟੀ, ਉਹ ਵਾਲੀ ਤੇ ਸਾਹਮਣੇ ਜਿਹੜੀ ਉਹ ਸਾਹਮਣੇ ਵੱਡੀ ਵੱਟ ਆ, ਉਹ ਵਾਲੀ ਤੇ ਵੀ ਲਾਤੀ। ਵੱਟਾਂ ਦੀ ਤਾਂ ਤਕਰੀਬਨ ਆਪਣੀ ਸਾਰੀਆਂ ਤੇ ਮਿੱਟੀ ਲੱਗ ਗਈ ਹੈ ਨਾ ਬਾਈ? ਉਧਰਲੀ ਤੇ ਤਾਂ ਨਹੀਂ ਰਹਿੰਦੀ ਅੰਬਾਂ ਵਾਲੀ ਤੇ? ਬਸ ਫਿਰ ਮਿੱਟੀ ਤਾਂ ਸਾਰੀਆਂ ਵੱਟਾਂ ਤੇ ਹੀ ਲੱਗੀ ਹੋਈ ਆ ਤਕਰੀਬਨ। ਤੇ ਆਹ ਵੱਟ ਆਪਾਂ ਵਿੱਚ ਰਲਾ ਲੈਣੀ ਆ, ਆਹ ਵਾਲੀ ਤੇ ਉਹ ਵਾਲੀ, ਹਨਾ? ਕਿਆਰਾ ਇੱਕ ਹੀ ਬਣਾ ਲੈਣਾ ਵੱਡਾ, ਵੱਡਾ ਕਿਆਰਾ ਬਣਾ ਲੈਣਾ ਵਿਚਾਲੋਂ ਵੱਟਾਂ ਚੱਕ ਕੇ। ਇੱਕ ਕਿਆਰਾ ਬਣ ਜਾਣਾ, ਆਹ ਵੱਟ ਚੱਕੀ ਜਾਣੀ ਆ ਵਿਚਾਲੜ ਦੀ। ਤੇ ਹੁਣ ਆਪਾਂ ਆ ਗਏ ਆ ਸੈਲਰ ਵਾਲੀ ਚ। ਇਹ ਕੀ ਨਵੀਂ ਲੈਤੀ ਆ ਮਾਮਾ? ਕਿੰਨੀ ਆ ਇਹ?
ਪੰਜ
ਪੰਜ ਛੇ ਇਹ ਆ। ਤੇ ਹੋਰ ਤਾਂ ਨਹੀਂ ਲੈਤੀ ਕੋਈ ਨਵੀਂ?
ਨਵੀਂ ਬਥੇਰੀ ਲਈ ਆ।
ਹੋਰ ਕਿੰਨੀ ਲੈ ਲਈ?
45 ਖੇਤ ਹੋਰ ਲਏ ਆ।
ਤੇ ਆਪਣੇ ਇਹ 45 ਖੇਤ ਕਹਿੰਦੇ ਨੇ ਇੱਧਰ ਨਵੇਂ ਸ਼ਹਿਰ ਵਾਲੇ, ਆਪਾਂ ਕਹਿੰਦੇ ਉਹਨਾਂ ਨੂੰ 45 ਕਿੱਲੇ, ਹਨਾ ਮਾਮਾ?
45 ਖੇਤ ਤਲਬਣ ਲਏ ਆ।
45 ਤਲਬਣ ਲਏ ਨੇ ਤੇ 45 ਇੱਥੇ ਹੋਰ ਲੈ ਲਏ। ਠੀਕ ਆ। ਇੱਥੇ ਜਾਣੀ ਆਪਣੇ ਕੋਲ ਪਹਿਲਾਂ ਕਿੰਨੇ ਸੀਗੇ? 75, 70 ਸੀ ਨਾ ਪਹਿਲਾਂ?
ਪਹਿਲਾਂ 70 ਕਿੱਲੇ।
ਪਹਿਲੇ 76? 76 ਪਹਿਲਾਂ ਸੀਗੇ ਤੇ 45 ਹੁਣ ਲੈ ਲਏ। ਬਾਕੀ 45 ਉੱਥੇ ਲੈਤੇ ਵੇ ਨੇ ਤਲਬਣ, ਹਨਾ, ਨਕੋਦਰ। ਤੇ ਹੁਣ ਇੱਥੇ ਲੱਗਿਆ ਗਾ ਗੇੜਾ ਮਾਰਨ ਮਾਮਾ ਕੇਰਾਂ ਉੱਪਰ ਦੀ ਘੇਰਾ ਜਿਹਾ ਬਗਲ ਕੇ, ਫਿਰ ਆਪਾਂ ਪਾਉਣੀ ਆ ਵੱਟ ਇੱਥੇ। ਜਿੰਦਰਾ ਲੈ ਆਂਦਾ। ਮੈਂ ਕਿਹਾ ਮਾਮਾ ਪਾਉਣੀ ਅੱਜ ਮੈਂ ਹੀ ਆ ਵੱਟ। ਦੇਖਦੇ ਆਪਾਂ ਕੀ ਬਣਦਾ ਫਿਰ, ਅੱਜ ਵੱਟ ਪਾ ਕੇ ਦੇਖਦੇ ਆ। ਊਂ ਤਾਂ ਮੈਨੂੰ ਪਤਾ ਐਂ ਬਣਾ ਦੇਣੀ ਆ ਸੱਪ ਵਾਂਗੂ। ਕੋਸ਼ਿਸ਼ ਕਰਾਂਗੇ ਮਾਮਾ, ਸਿੱਧੀ ਪਾਉਣੀ ਆ ਮੈਂ। ਚੱਲ ਦੇਖਦੇ ਆ ਫਿਰ। कोशिश करने वालों की कभी हार नहीं होती। ਇਹ ਆ ਦੇਖੋ, ਹੁਣ ਘੇਰਾ ਬਗਲ ਲਿਆ ਤਕਰੀਬਨ ਸਾਰਾ ਹੀ। ਆਹ ਦੇਖੋ, ਦੋ ਹਲ ਖੜੇ ਕਰੇ ਨੇ, 11 ਥੱਲੇ ਲਾਏ ਹੋਏ ਨੇ, ਹਨਾ? 13 ਹਲ ਵਾਲਾ ਇਹ? ਹਾਂ, 13 ਹਲ ਨੇ। ਜਿਹੜੇ ਹਾਲੈਂਡ ਮਗਰ ਪਾਉਣੇ ਨੇ ਆਪਾਂ 4x4 ਮਗਰ, ਉਹ ਕਿੰਨੇ ਨੇ?
17।
ਉਹ 17 ਹਲ ਨੇ। ਉਦੋਂ ਆਪਾਂ ਵਾਹੁਣ ਵੇਲੇ ਤਾਂ ਆਏ ਨਹੀਂ ਹੈਗੇ, ਨਹੀਂ ਤੁਹਾਨੂੰ ਉਦੋਂ ਵੀ ਦਿਖਾਉਂਦੇ ਆਪਾਂ ਕਰਤੱਬ। ਚੱਲ ਕੋਈ ਨਹੀਂ, ਇੱਕ ਹੀ ਕਰਾਂਗੇ ਆਪਾਂ। ਇੱਕ ਹੀ ਮਾਮੇ ਹੁਣਾਂ ਨਾਲ ਪਲਾਨ ਕਰਨਾ ਹਜੇ ਮਾੜਾ ਜਿਹਾ, ਜੇ ਮਨਜ਼ੂਰੀ ਮਿਲ ਗਈ ਫਿਰ ਆਪਾਂ ਉਹ ਕਰਕੇ ਦਿਖਾਵਾਂਗੇ ਤੁਹਾਨੂੰ।
ਹੋਰ।
ਤੇ ਹੁਣ ਇੱਥੇ ਲਾਉਣਾ ਹੈਗਾ ਕੰਪਿਊਟਰ ਕਰਾ, ਕਿਉਂ ਜਿਹੜੀ ਵੀ ਆਪਾਂ ਇੱਧਰਲੇ ਲੋਕਾਂ ਤੋਂ ਜ਼ਮੀਨ ਲੈਂਦੇ ਆ, ਇਹਨਾਂ ਨੂੰ ਆਪਣੇ ਵਾਲੀ ਤਰਕੀਬ ਹੁੰਦੀ ਨਹੀਂ ਇਹਨਾਂ ਕੋਲ, ਹਨਾ ਮਾਮਾ? ਇਹਨਾਂ ਦੀ ਮੋਟਰਾਂ ਵੀ ਦੇਖ ਲਓ, ਜਮਾਂ ਗੰਦ ਪਾਇਆ ਪਿਆ ਹੁੰਦਾ ਸਾਰੀਆਂ ਮੋਟਰਾਂ ਤੇ ਨਾ।
ਬਸ ਹੁਣ।
ਆਹ ਦੇਖ ਲਓ, ਲੈ ਆਹ ਮੋਟਰ ਦੀ ਦੇਖ ਲਓ ਕੀ ਕੋਈ ਹਾਲ ਕਰਿਆ ਪਿਆ।
24 ਘੰਟੇ ਵਾਲੀ ਲਾਈਟ ਆ ਇੱਥੇ।
ਐਸੇ ਸਾਰਿਆਂ ਨਾਲੋਂ ਮੇਨ ਆਪਾਂ ਨੂੰ ਜਿਹੜੀ ਜ਼ਰੂਰੀ ਚੀਜ਼ ਸੀ, ਸਾਰਿਆਂ ਨਾਲੋਂ ਜਿਹੜੀ ਚੀਜ਼ ਦੇਖ ਕੇ ਲੈਤੀ ਹੈ, 24 ਘੰਟੇ ਵਾਲੀ ਆ ਨਾ ਮਾਮਾ?
24 ਘੰਟੇ ਵਾਲੀ।
ਜਦੋਂ ਮਰਜ਼ੀ ਆ ਕੇ ਸੁੱਚ ਸੱਟ ਲਓ, ਲਾਈਟ ਪੱਕੀ ਰਹਿੰਦੀ ਐ ਇੱਥੇ।
ਆਹ ਵਾਲਾ ਨਜ਼ਾਰਾ ਹੈਗਾ। ਤੇ ਹੁਣ ਦੂਜੀਆਂ ਦੋਨੇ ਮੋਟਰਾਂ ਆਪਾਂ ਸੈੱਟ ਕਰਿਆ ਏ, ਉਧਰ ਚੱਕ ਦੰਨੇ ਵਾਲੀ ਤੇ ਵੀ ਕਰਿਆ ਏ, ਉਧਰ ਨੂੰ ਉਹ ਕਿਆਰੇ ਭਰ ਜਾਣਗੇ। ਉਹ ਸਾਰੀ ਧੁਰ ਤੋਂ ਧੁਰ ਹੀ ਲਾਉਣੀ ਆ ਸੜਕ ਨਾਲ ਰਾਹਲ ਕੇਰਾਂ ਬਗਲ ਕੇ। ਚੱਲ ਆ ਵੀ ਬੜਾ ਵਧੀਆ। ਤਕਰੀਬਨ ਆਪਣੇ ਫਿਰ ਉਧਰਲੀ ਚੱਕ ਦੰਨੇ ਵਾਲੀ ਤੇ 2 ਕਿੱਲੇ ਵਾਂਗੂ ਹੋ ਜੂ ਕੱਦੂ।
4 ਕਿੱਲੇ ਹੋ ਜਾਣਗੇ।
4 ਕਿੱਲੇ ਹੋ ਜਾਣਗੇ? ਲੈ, ਚਾਰ ਹੋ ਜਾਣਗੇ ਫਿਰ ਤਾਂ ਅੱਜ।
ਚਾਰ ਮੋਟਰਾਂ ਚੱਲਦੀਆਂ।
ਚੌਥੀ ਦੁਪਹਿਰੇ 12 ਵਜੇ ਚੱਲੂ ਹਨਾ? ਚੌਥੀ 12 ਵਜੇ ਚੱਲ ਪੂ, ਤਿੰਨ ਚੱਲਦੀਆਂ ਨੇ ਹੁਣ। ਤੇ ਇੱਥੇ ਲਾਉਣਾ ਕੰਪਿਊਟਰ ਕਰਾਹ, ਤਾਂ ਕਰਕੇ ਥੋੜ੍ਹਾ ਜਿਹਾ ਘੇਰੇ ਕਿਉਂ ਸਾਈਡਾਂ ਤੋਂ ਕੱਚਾ ਹੁੰਦਾ, ਇੱਥੇ ਸਾਈਡ ਤੇ ਉਹ ਨਹੀਂ ਫਿਰਦੀਆਂ ਹੁੰਦੀਆਂ ਤਵੀਆਂ ਤੁਵੀਆਂ। ਜਿਹੜਾ ਵੀ ਛੰਦ ਆਪਾਂ ਜਿਵੇਂ ਹਲ ਹੁਲ ਜਾਂ ਕੁਛ ਹੋਰ ਮਾਰਦੇ ਆ, ਉਹ ਸਾਈਡ ਤੇ ਵੱਜਦੇ ਨਹੀਂ ਹੁੰਦੇ ਵੱਟ ਦੇ ਕੋਲੇ। ਤਾਂ ਕਰਕੇ ਆਪਾਂ ਸਾਈਡ ਤੇ ਉਹ ਮਾਰੇ ਨੇ ਹਲ, ਵੀ ਕੰਪਿਊਟਰ ਕਰਾਹ ਨੂੰ ਡਿੱਕਾ ਨਾ ਆਵੇ ਕੋਈ, ਹਨਾ ਮਾਮਾ? ਉਹ ਰੈਲਾ ਖਿੱਚੀ ਜਾਊਗਾ ਜੇ ਆਪਾਂ ਕੇਰਾਂ ਪੋਲਾ ਕਰਤਾ ਸਾਰਾ ਸਾਈਡਾਂ ਤੋਂ, ਤਾਂ ਘੇਰਾ ਬਗਲਿਆ ਇਹਦਾ। ਤੇ ਹੁਣ ਆਪਾਂ ਪਾਉਣੀ ਆ ਵੱਟ, ਉਹ ਦੇਖਦੇ ਆ ਕਿੱਥੇ ਪਾਉਣੀ ਆ। ਕਿੱਥੇ ਪਾਉਣੀ ਆ ਮਾਮਾ ਵੱਟ?
ਵੱਟ ਗੱਭੇ ਲਾ ਦਿਆਂਗੇ।
ਹੈਂ?
ਗੱਭੇ ਪਾ ਦਿਆਂਗੇ।
ਦੱਸ ਹੁਣ ਗੱਭੇ ਕਿੱਧਰ?
ਗੱਭੇ ਵਿਚਾਲੇ ਹੀ।
ਜਮਾਂ ਵਿਚਾਲੇ। ਠੀਕ ਆ। ਇੱਧਰ ਤਾਂ ਨਹੀਂ ਪਨੀਰੀ ਪਨੂਰੀ ਬੀਜੀ? ਪਨੀਰੀ ਸਿੱਧੀ ਅੰਬਾਂ ਵਾਲੀ ਤੇ ਸਾਰੀ। ਉੱਥੋਂ ਢੋਣੀ ਪਿਆ ਕਰੂ ਨਾ ਇੱਥੇ। ਚੱਲ ਕੋਈ ਨਹੀਂ। ਇਹਦਾ ਸ਼ੱਕ ਵੀ ਕੱਢਤਾ ਆਪਾਂ। ਮਾਮਾ ਕਹਿੰਦਾ ਤੂੰ ਵੱਟ ਸਿੱਧੀ ਨਹੀਂ ਪਾਉਂਦਾ। ਤੁਸੀਂ ਆਪ ਹੀ ਦੱਸ ਦਿਓ ਹੁਣ ਵੱਟ ਦੇਖ ਕੇ। ਫਿਰ ਕੋਈ ਟਾਰਗੇਟ ਹੋਵੇ ਮਾਮਾ ਵੀ ਬਸ ਸਿੱਧਾ ਲੈ ਕੇ ਜਾਣਾ, ਫੇਰ ਸਿੱਧੀ ਜਾਊ ਇਹ। ਕਹਿੰਦੇ ਬੰਦੇ ਵਲ ਗਏ, ਕਹੀਆਂ ਘੱਟ ਗਈਆਂ। ਕਹੀ ਤਿੱਖੀ ਕਰਨ ਲੱਗਾ, ਨਵੀਂ ਕਹੀ ਲਿਆ ਕੇ ਰੱਖੀ ਹੋਈ ਸੀ। ਤੇ ਕਹੀ ਤਿੱਖੀ ਕਰਦਾ। ਆਹ ਦੇਖੋ ਯਾਰ ਕੀ ਹੋ ਗਿਆ ਪੈਰ ਤੇ। ਸੱਟ ਵੱਜੀ ਪੈਰ ਤੇ ਕੱਲ੍ਹ। ਇੰਨਾ ਮਾਸ ਨਿਕਲ ਗਿਆ ਦੇਖੋ ਪੈਰ ਦਾ। ਇਹਨੇ ਦੰਦੀ ਵੱਢੀ ਮੇਰੇ, ਹਨਾ ਓਏ? ਦੰਦੀ ਵੱਢੀ ਨੇ ਕੱਲ੍ਹ ਮੇਰੇ ਪੈਰ ਤੇ ਨਾ। ਤੇਰੇ ਚੰਗੇ ਨਹੀਂ ਮਾਮੇ, ਦੇਖ ਲਾ ਤੂੰ। ਹੈਂ? ਆਹ ਦੇਖ ਲੋ, ਦਰਖਤਾਂ ਤੇ ਚੜ੍ਹਿਆ ਫਿਰਦਾ ਲੈ। ਇਹ ਡਿੱਕੇ ਲਾਉਂਦੇ ਨੇ ਯਾਰ, ਤਾਂ ਵੱਢਦੇ ਆ। ਇਹ ਜੇ ਕਈ ਵਾਰ ਟਰੈਕਟਰ ਟਰੂਕਟਰ ਟਰਾਲੀ ਭਰੀ ਵੀ ਲੰਘਦੀ ਆ, ਆਹ ਟਾਹਣਿਆਂ 'ਚ ਫਸਦੀ ਆ। ਆਹ ਦੇਖੋ, ਆਹ ਸੜਕ ਆ, ਤੇ ਤਾਂ ਕਰਕੇ ਡਿੱਕੇ ਲਾਉਂਦੇ ਨੇ, ਸੜਕ ਤੇ ਪਏ ਨੇ ਬਾਬੇ। ਇੱਥੇ ਆਹੀ ਨਜ਼ਾਰਾ ਬਾਹਲਾ ਯਾਰ, ਬਸ ਮੌਸਮ ਸਿਰਾ ਰਹਿੰਦਾ। ਪਰ ਇੱਕ ਹੀ ਤਾਂ ਅੱਗ ਇੱਥੇ ਵੀ ਬਹੁਤ ਬਹੁਤ ਕੱਢੀ ਪਈ ਆ ਕਿ ਨਹੀਂ ਮਾਮਾ? ਪਿਛਲੀ ਵਾਰ ਲੋਟ ਸੀ ਨਾ ਮੌਸਮ ਇੱਥੇ ਪੂਰਾ। ਤੇ ਹੁਣ ਟਾਹਣੇ ਟੂਣੇ ਵੱਢ ਦਈਏ, ਕਿਉਂ ਆਹ ਟਾਹਣੇ ਨੇ ਜਿਹੜੇ ਆਹ ਵਾਲੇ, ਇਹ ਫਿਰ ਜਦੋਂ ਕੋਈ ਉੱਚੀ ਚੀਜ਼ ਵਾਲੀ ਚੀਜ਼ ਆਉਂਦੀ ਆ, ਜਿਵੇਂ ਟਰੱਕ ਆ ਜਾਂਦਾ ਜਾਂ ਟਰਾਲੀ ਟਰੂਲੀ, ਉਹ ਇਹਦੇ ਵਿੱਚ ਫਸਦਾ। ਇਹ ਆਪਣੇ ਖੇਤ ਨਾਲ ਲੱਗਦੇ ਨੇ ਨਾ, ਤਾਂ ਕਰਕੇ ਵੱਢਣੇ ਨੇ ਇਹ। ਜਿਹੜੇ ਹੋਰਾਂ ਦੇ ਖੇਤਾਂ ਨਾਲ ਨੇ, ਉਹ ਆਪੋ ਆਪਣੇ ਵੱਢਣਗੇ, ਆਪਾਂ ਆਪਣੇ ਵੱਢਦੇ ਆਂ। ਚਲੋ ਫਿਰ ਵੱਢ ਲਈਏ ਹੁਣ ਟਾਹਣੇ ਟੂਣੇ, ਤੇ ਪਾਣੀ ਦੀ ਪਿਆਸ ਲੱਗੀ ਪਈ ਆ, ਪਾਣੀ ਪੀ ਲਈਏ। ਉਹ ਵੀ ਭਈਆਂ ਜੋਕਰਾ ਬਾਲਣ ਕੱਢਤਾ। ਇਹ ਜਿੰਨਾ ਟਾਈਮ ਹੁਣ ਮਹੀਨਾ ਆਪਣੇ ਕੋਲ ਨੇ, ਓਨਾ ਟਾਈਮ ਨਹੀਂ ਮੁੱਕਦਾ ਨਾ ਮਾਮਾ।
ਉਹ ਜਿਹੜੇ ਆਹ ਮੋਟੇ ਜਿਹੇ ਨੇ, ਮੋਟੇ ਜਿਹੇ ਵਿਚਾਲੜ ਦੇ ਛਿੱਲੜ ਜਿਹੇ, ਇਹ ਖਾਸਾ ਟਾਈਮ ਕੱਢ ਜਾਂਦੇ ਨੇ। ਆਹ ਟਾਹਣੀਆਂ ਟੂਹਣੀਆਂ ਦਾ 2 ਘੰਟਿਆਂ ਦੀ ਖੇਡ ਆ ਸਾਰੀ। ਉਹ ਆਉਂਦਾ ਮਾਮਾ ਤੁਰਿਆ, ਉਹ ਪਾਣੀ ਲੈਣ ਭੇਜਿਆ ਸੀ, ਦਰਖਤਾਂ ਦੇ ਓਹਲੇ ਹੋ ਗਿਆ। ਤੇ ਸਵੇਰੇ ਆਪਾਂ ਤੁਹਾਨੂੰ ਕਹਿ ਰਹੇ ਸੀਗੇ, ਚੱਲ ਉਹਨਾਂ ਨਾਲ ਚੌੜ ਕਰ ਦਈਏ, ਪਾਪੀ ਵੀ ਦਰਖਤ ਵੱਢ ਤੇ। ਕਿਉਂ ਆਇਆ ਯਾਰ, ਜਿੱਥੇ ਹੁਣ ਦਰਖਤ ਹੋ ਮੋਟਰ ਤੇ, ਮੈਂ ਕਹਿ ਰਿਹਾ ਸੀ ਇਹਨਾਂ ਨੂੰ ਵੀ ਤੁਸੀਂ ਦਰਖਤ ਵੱਢ ਤੇ ਹੋ ਉੱਥੋਂ ਪਹੀ ਦੇ ਸਾਈਡ ਤੋਂ, ਉਹ ਦੇਖੋ ਉਧਰੋਂ ਪਹੀ ਦੇ ਸਾਈਡ ਤੋਂ ਨਾ ਦਰਖਤ ਵੱਢ ਤੇ, ਜਿੱਥੇ ਆਪਣੀ ਪਹੀ ਹੁੰਦੀ ਸੀ ਪਹਿਲਾਂ ਮੋਟਰ ਦੇ ਰਾਹ ਵਾਲੀ। ਤੇ ਉਹ ਤਾਂ ਮੈਂ ਇਹਨਾਂ ਨੂੰ ਮਜ਼ਾਕ ਕਰਦਾ ਸੀਗਾ, ਕਿਉਂਕਿ ਯਾਰ ਜਿੱਥੇ ਹੁਣ ਜ਼ਰੂਰੀ ਕੰਮ ਹੋਵੇ, ਦਰਖਤ ਡਿੱਕਾ ਲਾਉਂਦਾ, ਉੱਥੋਂ ਤਾਂ ਵੱਢਣਾ ਹੀ ਪੈਂਦਾ। ਜਿਵੇਂ ਕਿ ਹੁਣ ਆਹ ਦਰਖਤ ਨੇਗੇ, ਆਹ ਦਰਖਤ ਦੇ ਟਾਹਣੇ ਨੇ ਜਿਹੜੇ ਆਹ, ਇਹ ਸੜਕ ਤੇ ਡਿੱਕਾ ਲਾ ਰਹੇ ਸੀ, ਆਪਾਂ ਤਾਂ ਵੱਢੇ ਨੇ ਇਹ। ਨਹੀਂ ਜਾਣੀ ਉੱਦਾਂ ਨਹੀਂ ਮੈਂ ਪ੍ਰੈਫਰ ਕਰਦਾ ਸਾਰਿਆਂ ਨੂੰ ਵੀ ਤੁਸੀਂ ਵੱਢੋ, ਵੀ ਜੇ ਊਈਂ ਬਿਨਾਂ ਗੱਲ ਤੋਂ ਕੋਈ ਸਹੀ ਦਰਖਤ ਖੜਾ ਹੈਗਾ, ਤੁਹਾਨੂੰ ਡਿੱਕਾ ਨਹੀਂ ਲਾ ਰਿਹਾ, ਫੇਰ ਨਾ ਤੁਸੀਂ ਵੱਢੋ। ਜੇ ਡਿੱਕਾ ਲਾ ਰਹੇ ਨੇ ਫੇਰ ਵੱਢੋ, ਕਿਉਂਕਿ ਆਹ ਦਰਖਤ ਦੀਆਂ ਤਾਂ ਜ਼ਿਆਦਾ ਟਾਹਣੀਆਂ ਸੀ ਥੱਲੇ ਇਹਦੀਆਂ। ਹੁਣ ਇਹਨਾਂ ਦੀਆਂ ਅਸੀਂ ਦੇਖਦੇ ਹਾਂ ਵੀ ਸ਼ਾਇਦ ਥੋੜ੍ਹੀਆਂ ਥੋੜ੍ਹੀਆਂ ਟਾਹਣੀਆਂ ਵੱਢੀਏ ਛੋਟੀਆਂ, ਕੋਈ ਇਹਦੀਆਂ ਕਿਹੜਾ ਏਡੇ ਟਾਹਣੇ ਥੱਲੇ ਲਮਕਦੇ ਸੀ। ਇਹਦੇ ਤਾਂ ਹੁਣ ਟਾਹਣੇ ਜਮਾਂ ਰੋਡ ਤੇ ਸਿੱਧੇ ਹੋਏ ਪਏ ਸੀ ਪੱਧਰ ਜਮਾਂ, ਤਾਂ ਕਰਕੇ ਟਾਹਣੇ ਵੱਡੇ ਵੱਢੇ ਨੇ। ਉਹਨਾਂ ਦੀਆਂ ਤਾਂ ਸ਼ਾਇਦ ਟਾਹਣੀਆਂ ਵੱਢ ਕੇ ਹੀ ਸਾਰ ਦਾਂਗੇ। ਤੇ ਮੂੰਹ ਸੁੱਕਿਆ ਪਿਆ ਯਾਰ ਜਮਾਂ, ਗਰਮੀ ਬਹੁਤ ਆ ਇੱਕ ਹੀ ਵਾਰੀ। ਤੇ ਦੱਸੋ ਫਿਰ ਕਿਹਨੇ ਕਿੰਨਾ ਕਿੰਨਾ ਅੱਜ ਕੰਮ ਖਿੱਚਤਾ ਫਿਰ ਪਾਣੀ ਪੂਣੀ ਵਾਲਾ, ਇਹ ਜ਼ਰੂਰ ਦੱਸਿਓ ਕਮੈਂਟਾਂ 'ਚ। ਤੇ ਚਲੋ ਫਿਰ ਅੱਜ ਦੇ ਵਲੌਗ ਦਾ ਆਪਾਂ ਇਹਨਾਂ ਚੀਜ਼ਾਂ ਦੇ ਨਾਲ ਇੱਥੇ ਹੀ ਐਂਡ ਕਰਦੇ ਹਾਂ ਤੇ ਮਿਲਦੇ ਹਾਂ ਹੁਣ ਤੁਹਾਨੂੰ ਨੈਕਸਟ ਵਲੌਗ 'ਚ ਆਪਾਂ। ਚਲੋ।